ਕਰਦਾ ਕਾਕਾ, ਓ ਮੇਰਾ ਜੀ ਕਰਦਾ ਕਾਕਾ, ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ, ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ, ਮੈਂ ਟੀ ਮਾਧੁਰੀ ਦੀਕਸ਼ਤ, ਮਾਧੁਰੀ ਦੀਕਸ਼ਤ, ਮਾਧੁਰੀ ਦੀਕਸ਼ਤ ਸ਼ੇਰਾਵਤ।
ਧੂਣੀ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਦਲਵਿੰਦਰ ਦਿਆਲਪੁਰੀ। ਅੱਜ ਅਹ, ਸ਼ੁਰੂ ਤੋਂ ਜਦੋਂ ਮੇਲਾ ਸ਼ੁਰੂ ਹੋਇਆ, ਮਾਲਕਾਂ ਦੀ ਕਿਰਪਾ ਕਿ ਅਸੀਂ ਹਾਜ਼ਰੀ ਲਵਾ ਰਹੇ ਹਾਂ। ਅਸੀਂ ਸਾਰੇ ਇੱਥੇ ਕਲਾਕਾਰ ਬਣ ਕੇ ਨਹੀਂ ਆਉਂਦੇ, ਕਲਾਕਾਰ ਬਦਲਦੇ ਰਹਿੰਦੇ ਨੇ, ਪਰ ਅਸੀਂ ਬਾਬਾ ਜੀ ਦੇ ਸੇਵਕ ਹਾਂ। ਅਹ, ਬਾਬਾ ਜੀ ਸਤਿਕਾਰਯੋਗ ਬਾਬਾ ਜੀ ਬਾਲਮੁਕੰਦ ਬਿੱਟਾ ਸਰਕਾਰ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਬਲਵਿੰਦਰ ਅਹ, ਬੰਟੀ ਜੀ, ਜਿਹੜੇ ਮੇਰੇ ਬਹੁਤ ਵਧੀਆ ਮਿੱਤਰ ਨੇ, ਇਹਨਾਂ ਹਾਜ਼ਰੀ ਲਾਈ ਹੈ ਤੇ ਮੈਂ ਲਾਉਣ ਚੱਲਾਂ। ਸਾਡੇ ਬਿੰਦਰ ਕਰਤਾਰਪੁਰੀ ਜੀ, ਰਾਣਾ ਟਾਹਲੀ ਸਾਹਿਬ ਤੋਂ ਸਾਰਿਆਂ ਨੂੰ ਮੇਲੇ ਦੀ ਮੁਬਾਰਕਬਾਦ ਹੋਵੇ, ਕਿਉਂਕਿ ਕੱਲ੍ਹ ਵੀ ਬਹੁਤ ਵੱਡਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਲੰਘ ਕੇ ਗਿਆ, ਸਾਰੀਆਂ ਸੰਗਤਾਂ ਨੇ ਮਨਾਇਆ। ਪੰਜਾਬ ਮੇਲਿਆਂ ਦੀ ਧਰਤੀ ਹੈ। ਪੰਜਾਬ ਰੋਜ਼ ਨਿੱਤ ਕੋਈ ਨਾ ਕੋਈ ਮੇਲਾ ਹੁੰਦਾ, ਕਿਉਂਕਿ ਲਾਹੌਰ ਦੇ ਜੰਮਿਆਂ ਨੂੰ ਨਹੀਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਸਾਡੇ ਰੋਜ਼ ਹੀ ਇੱਥੇ ਮੇਲੇ ਹੁੰਦੇ ਆ, ਰੋਜ਼ ਹੀ ਸਾਡੇ ਲੰਗਰ ਭੰਡਾਰੇ ਹੁੰਦੇ ਆ। ਅਸੀਂ ਤੇ ਇਹੀ ਕਹਿੰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਗੰਗੂ ਤੇਲੀਆਂ ਦਾ। ਇੱਥੇ ਰਾਂਝਾ ਭਾਈਆਂ ਨੂੰ ਛੱਡ ਕੇ ਫਕੀਰ ਬਣਿਆ ਤੇ ਹੀਰ ਛੱਡ ਗਈ ਪੂਰ ਇੱਕ ਦਿਨ ਮੈਂ ਵੀ ਇੱਥੋਂ ਤੁਰ ਜਾਣਾ ਤੇ ਕੁੰਡਾ ਮਾਰ ਕੇ ਹਮੇਸ਼ਾ ਪੰਜਾਬ ਚੜ੍ਹਦੀ ਕਲਾ 'ਚ ਰਹੇ, ਮੇਲੇ ਲੱਗਦੇ ਰਹਿਣ, ਚਾਹੇ ਮਾਲਵੇ 'ਚ, ਦੁਆਬੇ 'ਚ ਤੇ ਚਾਹੇ ਮਾਝੇ ਦੇ ਵਿੱਚ, ਦਿੱਲੀ, ਹਰਿਆਣਾ, ਹਿਮਾਚਲ 'ਚ ਸਾਰੇ ਮੇਲੇ ਲੱਗਦੇ ਰਹਿਣ, ਲੋਕੀ ਆਪਸ ਵਿੱਚ ਇਹ ਮਿਲਦੇ ਗਿਲਦੇ ਰਹਿਣ, ਕਿਉਂਕਿ ਇਹ ਦਿਲ ਮਿਲਿਆਂ ਦੇ ਮੇਲੇ ਨੇ ਤੇ ਜਿਹੜੇ ਵਿਛੜਿਆਂ ਨੂੰ ਕੋਈ ਨਹੀਂ ਪੁੱਛਦਾ, ਨਾ ਕੋਈ ਮਰਿਆਂ ਨੂੰ ਕੋਈ ਯਾਦ ਕਰਦਾ, ਨਾ ਕੋਈ ਮਰਿਆ ਵਾਪਸ ਆਉਂਦਾ।
ਸਹੇਲੀਆਂ ਦਾ। ਇਹਨਾਂ ਹਵੇਲੀਆਂ ਦਾ।
ਦਿਲ ਮੇਲਿਆਂ ਦੇ ਮੇਲੇ ਹੈ, ਦੁਨੀਆ ਚਲੋ ਚਲੀ ਦਾ ਮੇਲਾ।